Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਟ ਤੁਹਾਡਾ ਸਵਾਗਤ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹਿਰ ਨਕੋਦਰ ਵਿਖੇ ਦਰਬਾਰ ਬਾਬਾ ਲਾਲ ਬਾਦਸ਼ਾਹ ਜੀ ਦੀ ਜਗ੍ਹਾ ਤੇ ਬਹੁਤ ਸ਼ਾਨਦਾਰ ਮੇਲਾ ਹੋ ਰਿਹਾ ਹੈ। ਤੀਰਥ ਕੁਮਾਰ ਨਾਹਰ ਜੀ ਦੇ ਪਰਿਵਾਰ ਵੱਲੋਂ ਇਸ ਸਾਲ ਪਹਿਲੇ ਸਾਲ ਵਜੋਂ ਰੇਲਵੇ ਸਟੇਸ਼ਨ ਉੱਤੇ ਪੀਜ਼ਾ ਦਾ ਲੰਗਰ ਚੱਲ ਰਿਹਾ ਹੈ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜੈ ਮਸਤਾਂ ਦੀ, ਜੈ ਪੀਰਾਂ ਦੀ। ਮੈਂ ਤੀਰਥ ਕੁਮਾਰ ਨਾਹਰ, ਉਹਨਾਂ ਦੀ ਵਾਈਫ ਬੋਲਦੀ ਹਾਂ। ਸਾਰੀ ਨਕੋਦਰ ਵਾਸੀਆਂ ਨੂੰ, ਪੂਰੇ ਪੰਜਾਬ ਨੂੰ, ਪੂਰੇ ਇੰਡੀਆ ਨੂੰ ਬਾਪੂ ਲਾਲ ਬਾਦਸ਼ਾਹ ਜੀ ਦੇ ਜਨਮ ਦਿਨ ਔਰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਔਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਹਸਬੈਂਡ, ਮੇਰਾ ਪੂਰਾ ਪਰਿਵਾਰ, ਅਸੀਂ ਮੇਲੇ ਵਿੱਚ ਸੇਵਾ ਕਰਦੇ ਹੁੰਦੇ ਸੀ। ਮੇਰੇ ਹਸਬੈਂਡ ਚਾਹ ਦੀ ਸੇਵਾ ਸਾਰਿਆਂ ਨਾਲੋਂ ਪਹਿਲਾਂ ਕਰਦੇ ਸੀ। ਉਹਨਾਂ ਦੀ ਨਵੰਬਰ ਦੇ ਵਿੱਚ ਡੈਥ ਹੋ ਗਈ। ਉਹਨਾਂ ਦੀ ਯਾਦ ਵਿੱਚ ਮੇਰੇ ਵੱਡੇ ਬੇਟੇ ਨੇ, ਮੇਰੇ ਤਿੰਨਾਂ ਬੇਟਿਆਂ ਨੇ ਰਲ ਕੇ ਇਹ ਪੀਜ਼ਾ ਦਾ ਲੰਗਰ ਲਾਇਆ। ਪਹਿਲੀ ਵਾਰੀ ਲਾਇਆ ਆਪਣੇ ਬਾਪ ਦੇ ਨਾਮ ਤੇ। ਔਰ ਮੈਂ ਚਾਹੁੰਦੀ ਹਾਂ ਕਿ ਮੇਰੇ ਤਿੰਨੋਂ ਬੱਚੇ, ਮੇਰਾ ਜਵਾਈ ਰਲ ਕੇ ਹਰ ਸਾਲ ਜੋ ਵੀ ਇਹਨਾਂ ਕੋਲ ਹੋਇਆ ਕਰੂਗਾ, ਅਸੀਂ ਕਰਿਆ ਕਰਾਂਗੇ। ਬਾਕੀ ਬਾਪੂ ਜੀ ਨੇ ਬਹੁਤ ਕੁਛ ਦਿੱਤਾ ਯਾਰ, ਬਹੁਤ ਹੀ ਜਿੱਦਾਂ ਰਹਿਮਤਾਂ ਬਖਸ਼ੀਆਂ ਸਾਡੇ ਤੇ। ਮੈਂ ਹਮੇਸ਼ਾ ਉਹਨਾਂ ਦੀ ਚਰਨਾਂ ਦੀ ਧੂੜ ਬਣ ਕੇ ਰਹਿਣਾ ਚਾਹੁੰਦੀ ਹਾਂ। ਧੰਨਵਾਦ।
ਕਿਉਂਕਿ ਸਾਈਂ ਜੀ ਦੇ ਸੱਚੇ ਭਗਤ ਸੀ। ਜੇ ਦੇਖੀਏ ਮੇਲੇ ਦੀਆਂ ਰੌਣਕਾਂ ਨੂੰ ਦੇਖਦੇ ਹਾਂ, ਅੱਜ ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਮੇਲੇ ਨੂੰ ਦੇਖ ਕੇ ਤਾਂ ਸਰ, ਮੈਂ ਬਹੁਤ ਜ਼ਿਆਦਾ, ਹਮੇਸ਼ਾ ਅਸੀਂ ਮੇਲੇ ਦੇ ਵਿੱਚ ਹੀ ਰਹੀਦਾ ਸੀ, ਵੱਡੇ ਮੇਲੇ 'ਚ ਰਹੀਦਾ ਸੀ, ਇੱਥੇ ਤਾਂ ਅੱਜ ਪਹਿਲੀ ਵਾਰੀ ਆ। ਔਰ ਹਰ ਸਾਲ ਮੇਰੇ ਹਸਬੈਂਡ, ਮੈਂ, ਮੇਰੀ ਬੇਟੀ, ਮੇਰੀ ਨੂੰਹ, ਮੇਰਾ ਬਬਲਾ ਬੇਟਾ, ਛੋਟਾ ਬੇਟਾ, ਸਭ ਅਸੀਂ ਸਾਰੇ ਇੱਥੇ ਸੇਵਾ ਕਰਦੇ ਹੁੰਦੇ ਸੀਗੇ ਘੱਟੋ ਘੱਟ 20-25 ਸਾਲ ਤੋਂ। ਮੇਰਾ ਇਹ ਬੇਟਾ ਛੋਟਾ ਜਿਹਾ ਸੀ, ਜਦੋਂ ਤੋਂ ਅਸੀਂ ਸੇਵਾ ਕਰਦੇ ਹਾਂ ਔਰ ਬਾਪੂ ਦੇ ਚਰਨਾਂ ਵਿੱਚ ਲੱਗੇ ਹੋਏ ਹਾਂ। ਔਰ ਮੈਂ ਚਾਹੁੰਦੀ ਹਾਂ ਕਿ ਬਾਪੂ ਆਪਣੇ ਚਰਨਾਂ ਦੇ ਵਿੱਚ ਲਾਈ ਰੱਖਣ, ਆਪਣੇ ਚਰਨਾਂ ਦੀ ਧੂੜ ਬਣਾਈ ਰੱਖਣ ਤੇ ਆਪਣੇ ਬੱਚਿਆਂ ਦੀ ਸੁਮੱਤਿਆ ਬਖਸ਼ਣ।
ਠੀਕ ਹੈ। ਲਾਸਟ ਵਿੱਚ ਜਦੋਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ, ਸੰਗਤਾਂ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਹੋ?
ਸੰਗਤ ਨੂੰ ਮੈਂ ਇਹੀ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਜਿੱਦਾਂ ਸਾਡੇ ਨਕੋਦਰ ਸ਼ਹਿਰ ਦੇ ਵਿੱਚ ਪੀਰਾਂ ਫਕੀਰਾਂ ਦੀ ਜਗ੍ਹਾ ਆ ਔਰ ਪੀਰਾਂ ਫਕੀਰਾਂ ਦੇ ਦਮ ਤੇ ਚੱਲਦੀ ਆ, ਪਰ ਨਕੋਦਰ ਸ਼ਹਿਰ ਦੇ ਵਿੱਚ ਜੋ ਨਸ਼ਾ ਚੱਲਦਾ ਪਿਆ, ਮੈਂ ਚਾਹੁੰਦੀ ਆ ਕਿ ਪ੍ਰਸ਼ਾਸਨ ਨੂੰ ਵੀ, ਹੋਰ ਲੋਕਾਂ ਨੂੰ ਵੀ, ਸਾਡੇ ਨੇਤਾ ਲੋਕਾਂ ਨੂੰ ਵੀ ਇਹ ਚਾਹੀਦਾ ਕਿ ਇਹ ਨਸ਼ਾ ਬੰਦ ਹੋ ਜਾਵੇ ਤੇ ਆਪਣੇ ਪੀਰਾਂ ਫਕੀਰਾਂ ਦਾ ਨਾਮ ਰੋਸ਼ਨ ਕਰੇ।
ਜਿਵੇਂ ਅੱਜ ਅਸੀਂ ਨਕੋਦਰ ਤੋਂ ਗੱਲ ਕਰ ਰਹੇ ਸੀ, ਦਰਬਾਰ ਬਾਬਾ ਲਾਲ ਬਾਦਸ਼ਾਹ ਜੀ ਦੇ ਮੇਲੇ ਤੇ ਬਹੁਤ ਸ਼ਾਨਦਾਰ ਆਪਣੇ ਮੇਲਾ ਚੱਲ ਰਿਹਾ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, ਕੈਮਰਾਮੈਨ ਸੰਜੀਵ ਸ਼ਰਮਾ ਦੇ ਨਾਲ Pure Punjab Headline.